ਤੇ ਲੱਖਾਂ ਕਲਾਕਾਰ ਆ ਜਾਣ, ਕਰੋੜਾਂ ਕਲਾਕਾਰ ਆ ਜਾਣ, ਲੇਕਿਨ ਭੱਲਾ ਸਾਹਿਬ ਦੀ ਕੋਈ ਜਗ੍ਹਾ ਲੈ ਨਹੀਂ ਸਕਦਾ। ਉਹ ਸਾਡੇ ਬਹੁਤ ਗ੍ਰੇਟ ਬੰਦੇ ਸੀ। ਦਿਲ ਰੋਣ ਡਿਆ, ਮਤਲਬ ਕਿ ਵੀ ਸੋਚ ਹੀ ਨਹੀਂ ਰਿਹਾ ਵੀ ਉਹਨਾਂ ਬਾਰੇ ਕੀ ਕਹੀਏ, ਕੀ ਨਾ ਕਹੀਏ। ਆਪਣੇ ਹੱਥੀਂ ਅਸੀਂ ਸੰਸਕਾਰ ਕੀਤਾ, ਆਪਣੇ ਹੱਥੀਂ ਅੱਜ ਭੋਗ, ਅਰਦਾਸ ਸਾਰਾ ਕੁਝ ਕਰ ਚੱਲੇ, ਲੇਕਿਨ ਸਾਲਾ ਫੇਰ ਮਨ ਨੂੰ ਉਹ ਯਕੀਨ ਜਿਹਾ ਨਹੀਂ ਆ ਰਿਹਾ ਯਾਰ, ਉਹ ਯਕੀਨ ਨਹੀਂ ਆ ਰਿਹਾ। ਮਤਲਬ ਕਿ ਉਹ ਧੁਰਾ ਹੀ ਇੰਡਸਟਰੀ ਦਾ ਸੀਗਾ, ਉਹ ਬਿਲਕੁਲ ਖਤਮ ਹੀ ਹੋ ਗਿਆ। ਸਾਨੂੰ ਤਾਂ ਦੀਂਹਦਾ ਹੀ ਨਹੀਂ ਯਾਰ ਕੋਈ। ਮੈਨੂੰ ਕਈ ਮੀਡੀਆ ਵਾਲੇ ਪੁੱਛਦੇ ਸੀ, ਕਹਿੰਦੇ ਭਾਜੀ ਉਹਨਾਂ ਦੀ ਕੋਈ ਜਗ੍ਹਾ ਲੈ ਸਕਦਾ? ਮੈਂ ਕਿਹਾ ਭਰਾਵਾ ਇੱਥੇ ਲੱਖਾਂ ਕਲਾਕਾਰ ਆ ਜਾਣ, ਕਰੋੜਾਂ ਕਲਾਕਾਰ ਆ ਜਾਣ, ਲੇਕਿਨ ਭੱਲਾ ਸਾਹਿਬ ਦੀ ਕੋਈ ਜਗ੍ਹਾ ਲੈ ਨਹੀਂ ਸਕਦਾ। ਉਹ ਸਾਡੇ ਬਹੁਤ ਗ੍ਰੇਟ ਬੰਦੇ ਸੀਗੇ। ਉਹ ਜਿੱਡਾ ਵੱਡਾ ਕਲਾਕਾਰ ਸੀ, ਉਹ ਤੋਂ ਕਿਤੇ ਹੀ ਜ਼ਿਆਦਾ ਉਹ ਇਨਸਾਨ ਸੀ ਯਾਰ। ਉਹ ਪਿਆਰ ਕਰਦਾ ਸੀ ਛੋਟੇ ਨੂੰ ਵੀ, ਵੱਡੇ ਨੂੰ ਵੀ। ਔਰ ਜਦੋਂ ਵੀ ਤੁਸੀਂ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਵੀ ਕਿਤੇ ਪ੍ਰੀਮੀਅਰ ਹੁੰਦਾ ਸੀ ਫਿਲਮ ਦਾ, ਤੇ ਬੜੇ ਆਦਰ ਸਤਿਕਾਰ ਨਾਲ ਤੇ ਮੀਡੀਆ ਦੇ ਅੱਗੇ ਪੇਸ਼ ਹੁੰਦੇ ਸੀ। ਸੋ ਇਸ ਕਰਕੇ ਭਰਾਵਾ ਉਹਨਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਅਸੀਂ ਆਏ ਆ, ਦਿਲ ਰੋਣ ਡਿਆ, ਮਤਲਬ ਕਿ ਵੀ ਸੋਚ ਹੀ ਨਹੀਂ ਰਿਹਾ ਵੀ ਉਹਨਾਂ ਬਾਰੇ ਕੀ ਕਹੀਏ, ਕੀ ਨਾ ਕਹੀਏ। ਸਾਨੂੰ ਲੱਗਦਾ ਹੀ ਨਹੀਂ। ਉਹਨਾਂ ਆਪਣੇ ਹੱਥੀਂ ਅਸੀਂ ਸੰਸਕਾਰ ਕੀਤਾ, ਆਪਣੇ ਹੱਥੀਂ ਅੱਜ ਭੋਗ, ਅਰਦਾਸ ਸਾਰਾ ਕੁਝ ਕਰ ਚੱਲੇ, ਲੇਕਿਨ ਸਾਲਾ ਫੇਰ ਮਨ ਨੂੰ ਉਹ ਯਕੀਨ ਜਿਹਾ ਨਹੀਂ ਆ ਰਿਹਾ ਯਾਰ, ਉਹ ਯਕੀਨ ਨਹੀਂ ਆ ਰਿਹਾ ਬਈ ਉਹ ਉਹ ਤਾਂ ਇੱਦਾਂ ਵੀ ਜਿੱਦਾਂ ਬੋਡੀ 'ਚੋਂ ਕੋਈ ਚੀਜ਼ ਕੋਈ ਦੇ ਲਈ ਕੋਈ ਕੱਢ ਕੇ ਲੈ ਗਿਆ ਹੋਵੇ। ਇਸ ਕਰਕੇ ਭੱਲਾ ਸਾਹਿਬ ਉਹਨਾਂ ਦੀਆਂ ਗੱਲਾਂ, ਉਹਨਾਂ ਨਾਲ ਜਿਹੜੇ ਮੇਰੇ ਸੀਨ ਆ, ਜਾਂ ਮੈਂ ਉਹਨਾਂ ਨਾਲ ਬਹੁਤ ਜ਼ਿਆਦਾ ਮੈਂ ਟਾਈਮ ਉਹਨਾਂ ਨਾਲ ਸਪੈਂਡ ਕੀਤਾ ਯਾਰ। ਜਦੋਂ ਬਾਹਰ ਸ਼ੂਟਿੰਗ ਹੁੰਦੀ ਸੀ ਉਦੋਂ ਤਾਂ ਰਹਿੰਦੇ ਹੀ ਅਸੀਂ ਇਕੱਠੇ ਸੀ। ਭਾਜੀ ਨੇ ਕਹਿਣਾ ਆ ਜਾ ਸੰਘੇ ਯਾਰ, ਚੱਲਦੇ ਆ ਆਪਾਂ ਘੁੰਮਣ ਚੱਲਦੇ ਆ, ਆ ਜਾ ਮੈਂ ਇਕੱਲਾ ਹੀ ਆ, ਆਪਾਂ ਉੱਥੇ ਚੱਲਦੇ ਆ, ਆਪਾਂ ਰੋਟੀ ਇਕੱਠੇ ਖਾਂਦੇ ਹਾਂ। ਇੱਦਾਂ ਸੀਗੇ ਯਾਰ ਬਾਈ। ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣ। ਸੋ ਇੰਨਾ ਕੁਝ ਹੀ ਕਹਿਣਾ ਭਰਾਵਾ, ਹੋਰ ਕੱਖ ਨਹੀਂ। ਐ ਪਿਆਰ ਕਰਿਆ ਕਰੋ ਬਾਈ ਸਾਰੇ ਜਣੇ, ਆਪਣੇ ਮਾਂ-ਬਾਪ ਦੀ ਇੱਜ਼ਤ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਤੇ ਬਾਕੀ ਹੈ ਦੁਨੀਆ ਤੇ ਕੱਖ ਨਹੀਂ। ਇੱਕ ਆਹ ਆ ਆਦਮੀ, ਆਦਮੀ ਆਦਮ, ਦਮ ਆ ਗਿਆ ਤੇ ਆਦਮੀ ਆ, ਨਹੀਂ ਤਾਂ ਖਤਮ ਆ ਕੇ। ਐਵੇਂ ਮੇਰੀ ਮੇਰੀ ਕਰਦਾ ਫਿਰਦਾ, ਮੇਰੇ ਕੋਲ ਆ, ਮੈਂ ਆਹ ਕਰ ਲੈਣਾ, ਮੈਂ ਆਹ ਕਰ ਲੈਣਾ, ਬਸ ਕੋਈ ਨਹੀਂ। ਉਹੀ ਕਹਾਵਤ ਹੈ ਵੀ ਖਾਲੀ ਹੱਥ ਆਇਆ ਸਿਕੰਦਰ, ਖਾਲੀ ਹੱਥ ਹੀ ਗਿਆ। ਸੋ ਭੱਲਾ ਸਾਹਿਬ ਤੁਸੀਂ ਰਹਿੰਦੀ ਦੁਨੀਆ ਤੱਕ ਇਹ ਲੋਕਾਂ ਨੂੰ ਯਾਦ ਰਹੋਗੇ। ਤੇ ਧੰਨਵਾਦ ਵੀਰੇ।
ਠੀਕ ਹੈ।